ਸਰ, ਇੱਕ ਫੈਕਟਰੀ ਨੂੰ ਅੱਗ ਲੱਗੀ ਹੈ, ਕਿਹੜੀ ਫੈਕਟਰੀ ਹੈ ਤੇ ਕਿਸ ਤਰ੍ਹਾਂ ਲੱਗੀ ਹੈ?
ਸਰ, ਸਾਡੇ ਕੰਟਰੋਲ ਰੂਮ ਤੇ ਕੋਈ ਸਵੇਰੇ 3:45 ਵਜੇ ਸੂਚਨਾ ਮਿਲੀ ਸੀ ਕਿ ਬਲਬੇੜੇ ਕੋਲ ਪੈਲੇਸ ਹੈ, ਉਹਦੇ ਨਾਲ ਕੋਈ ਫੈਕਟਰੀ 'ਚ ਅੱਗ ਲੱਗੀ ਹੈ। ਤਾਂ ਤੁਰੰਤ ਅਸੀਂ ਆਪਣੀ ਟੀਮਾਂ ਰਵਾਨਾ ਕੀਤੀਆਂ ਤੇ ਦੁਬਾਰਾ ਸੂਚਨਾ ਮਿਲਣ ਤੇ ਸਾਡੀ ਜਦ ਟੀਮਾਂ ਪਹੁੰਚੀਆਂ ਤਾਂ ਉਹਨਾਂ ਨੂੰ ਸੂਚਨਾ ਦਿੱਤੀ ਕਿ ਅੱਗ ਬਹੁਤ ਜ਼ਿਆਦਾ ਹੈ। ਫੈਕਟਰੀਆਂ, ਦੋ ਫੈਕਟਰੀਆਂ ਸੀ, ਗੋਬਿੰਦ ਲਘੂ ਉਦਯੋਗ ਤੇ ਸਰਵੋਤਮ ਇੰਡਸਟਰੀਜ਼। ਇੱਕੋ ਪ੍ਰਮਾਇਸ ਦੇ ਵਿੱਚ ਦੋ ਫੈਕਟਰੀਆਂ ਅਲੱਗ-ਅਲੱਗ ਨਾਮਾਂ ਤੇ ਚੱਲ ਰਹੀਆਂ ਸੀ। ਤੇ ਅਸੀਂ ਤੁਰੰਤ ਫਾਇਰ ਟੈਂਡਰ ਮੌਕੇ ਤੇ ਭੇਜੇ। ਮੌਕੇ ਤੇ ਅਸੀਂ ਆਪ ਪਹੁੰਚ ਗਏ ਤੇ ਨਾਲ ਹੀ ਮੈਨੂੰ ਜਦ ਜਾ ਕੇ ਦੇਖਿਆ ਤਾਂ ਬਹੁਤ ਜ਼ਿਆਦਾ ਸੀ, ਕਿਉਂਕਿ ਪਲਾਸਟਿਕ ਦਾਣਾ ਬਣਾਉਂਦੀ ਸੀ ਫੈਕਟਰੀ, ਪਲਾਸਟਿਕ ਦੀ ਫੈਕਟਰੀ ਸੀ। ਇਸ ਕਰਕੇ ਤੁਰੰਤ ਮੈਂ ਕਾਰਵਾਈ ਕਰਦੇ ਸਮਾਣਾ, ਨਾਭਾ ਅਤੇ ਰਾਜਪੁਰਾ ਤੋਂ ਫਾਇਰ ਟੈਂਡਰ ਮੰਗਵਾ ਲਿਆ ਸੀ ਤੁਰੰਤ। ਤੇ ਹੁਣ ਇਸ ਟਾਈਮ ਜਿਹੜੀ ਹੈਗੀ ਅੱਗ ਆਲਮੋਸਟ ਕਾਬੂ ਹੈ, 95% ਅਸੀਂ ਕਾਬੂ ਕਰ ਚੁੱਕੇ ਹਾਂ ਤੇ 5-7% ਰਹਿ ਗਈ ਹੈ ਤੇ ਸਾਡੀ ਟੀਮਾਂ ਕਾਬੂ ਕਰ।
ਕਿੰਨੇ ਕੁ ਗੱਡੀਆਂ ਲੱਗ ਚੁੱਕੀਆਂ ਇਸ ਟਾਈਮ ਪਾਣੀ?
ਸਰ, 6 ਫਾਇਰ ਟੈਂਡਰ ਚੱਲ ਰਹੇ ਹੈ। 6 ਫਾਇਰ ਟੈਂਡਰਾਂ ਦੇ ਵਿੱਚ ਅਪਰੋਕਸੀਮੇਟ ਇੱਕ ਗੱਡੀ ਦੇ ਦੋ ਦੋ ਵਾਰੀ ਲੱਗ ਚੁੱਕੇ ਨੇ, 6 ਦੂਣੀ 12, 12-14 ਗੱਡੀਆਂ ਹਾਲ ਤੱਕ ਲੱਗ ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਆਇਆ ਜੀ।
ਕੋਈ ਜਾਨੀ ਨੁਕਸਾਨ?
ਅੰਦਰ ਲੇਬਰ ਕੰਮ ਕਰ ਰਹੀ ਸੀ, ਬਟ ਉਹ ਲੇਬਰ ਨਿਕਲ ਗਈ ਸੀ।
ਕਾਰਨ ਦਾ ਪਤਾ ਲੱਗਿਆ?
ਕਾਰਨਾਂ ਦਾ ਦੇਖੋ ਹਾਲੇ ਪਤਾ ਲੱਗਾ, ਕਾਰਨ ਦਾ ਜਦੋਂ ਤੱਕ ਅੱਗ ਕੰਟਰੋਲ ਨਹੀਂ ਹੁੰਦੀ, ਪੂਰੀ ਤਰ੍ਹਾਂ ਐਗਜ਼ਾਮਿਨ ਕਰਾਂਗੇ। ਬਟ ਉੱਥੇ ਜਿਹੜੀ ਲੇਬਰ ਦੇ ਦੱਸਣ ਅਨੁਸਾਰ ਉੱਥੇ ਕੋਈ ਸ਼ਾਰਟ ਸਰਕਟ ਹੋਇਆ ਸੀਗਾ, ਜਿਸ ਕਾਰਨ ਨਾਲ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਸਰ, ਸਾਡੇ ਕੋਲ ਸੂਚਨਾ ਕੋਈ 3:45, ਕੰਟਰੋਲ ਰੂਮ, ਪੁਲਿਸ ਕੰਟਰੋਲ ਤੋਂ ਕੋਈ 4 ਵਜੇ 5 ਮਿੰਟ ਤੇ ਸਾਡੇ ਕੋਲ ਕਾਲ ਆਈ ਸੀ ਤੇ ਤੁਰੰਤ ਸਾਡੀ ਟੀਮ ਮੌਕੇ ਤੇ ਪਹੁੰਚ ਗਈ।